Audio Jungle.
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ, ਸਰਦਾਰ ਇਮਾਨ ਸਿੰਘ ਜੀ ਮਾਨ। ਕਰਾਂਗਾ ਮੈਂ ਜਥੇਦਾਰ ਬਚਿੱਤਰ ਸਿੰਘ ਜੀ, ਜੋ ਨੇ ਚਾਰ ਤੇ ਪੰਜ ਬਣਾਈਆਂ। ਆਓ ਬਚਿੱਤਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਦੀ ਵੰਡ ਤੇ ਮੁਜਰਮ ਪੇਸ਼ਾ ਕੌਮ ਕਹਿ ਕੇ ਜਲੂਸ ਕਢਾਤਾ। ਪੰਜਾਬੀ ਬੋਲੀ ਗੁਰਮੁਖੀ ਲਾਗੂ ਹੀ ਨਹੀਂ ਕੀਤੀ। ਪੰਜਾਬੀ ਬੋਲਦੇ ਸੂਬੇ ਦਾ ਮੋਰਚਾ ਲਾਣਾ ਪਿਆ। ਰਾਈਪੇਰੀਅਨ ਲਾਅ ਦੇ ਬਾਹਰ ਹੋ ਕੇ ਸਾਡੇ ਪਾਣੀ ਰੇਗਿਸਤਾਨ ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ ਦੇਤੇ। ਚੁਰਾਸੀ 'ਚ ਹਮਲਾ ਹਰਮੰਦਰ ਸਾਹਿਬ ਤੇ ਕਰਤਾ। ਸਿੱਖਾਂ ਨੂੰ ਲੱਭ ਲੱਭ ਕੇ ਘਰਾਂ ਚੋਂ ਕੱਢ ਕੇ ਵੱਢ ਕੇ ਸੁੱਟਿਆ। ਖਾਲੜਾ ਸਾਹਿਬ ਦੀਆਂ ਰਿਪੋਰਟਾਂ ਪੜ੍ਹ ਲਓ, ਪੱਚੀ ਹਜ਼ਾਰ ਸ਼ਮਸ਼ਾਨ ਘਾਟਾਂ 'ਚ ਅਣਪਛਾਤੀਆਂ ਲਾਸ਼ਾਂ ਫੂਕੀਆਂ ਹੋਈਆਂ ਪੁਲਿਸ ਨੇ, ਉਹ ਵੀ ਮਜੀਠੇ, ਤਰਨਤਾਰਨ, ਅੰਮ੍ਰਿਤਸਰ 'ਚ। ਚੁਰਾਸੀ ਦੇ ਵਿੱਚ ਦਿੱਲੀ 'ਚ ਮਾਵਾਂ ਨੇ ਖੁਦ ਆਪਣੇ ਬੱਚਿਆਂ ਦੇ ਕੇਸ ਕਤਲ ਕਰਕੇ ਕਿਹਾ ਕਿ ਕਹਿ ਤੂੰ ਹਿੰਦੂ ਹੈ। ਜੇ ਸੰਵਿਧਾਨ ਬਣਿਆ, ਧਾਰਾ ਪੱਚੀ ਕਹਿੰਦੀ ਹੈ ਕਿ ਸਿੱਖ ਹਿੰਦੂ ਹੈ, ਤੇ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਫਿਰ ਇਹ ਕਿਵੇਂ ਧੱਕੇ ਨਾਲ ਸਾਨੂੰ ਬਣਾਉਂਦੇ ਆ? ਜੇ ਸਿੱਖੀ ਖਤਮ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦੇ ਸਥਾਨ ਤੇ, ਦਮਦਮਾ ਸਥਾਨ ਤੇ ਸੁਸ਼ੋਭਿਤ ਸਾਧ ਸੰਗਤ ਜੀ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਕੋਈ ਦਸ ਪਰਸੈਂਟ ਬਣ ਗਿਆ, ਮੁੜ ਕੇ ਫੇਰ ਵਧਾਈ, ਉਹ ਵੀਹ ਪਰਸੈਂਟ ਬਣ ਗਿਆ, ਮੁੜ ਕੇ ਫੇਰ ਟਾਈਮ ਵਧਾਇਆ, ਉਹ ਤੀਹ ਪਰਸੈਂਟ ਬਣ ਗਿਆ। ਹੁਣ ਐਲਬੀਓ ਲਾਤੇ ਪੰਜਾਹ ਪਰਸੈਂਟ ਬਣਾਤੀਆਂ।
ਗੁਰੂ ਘਰ ਦੀਆਂ ਵੋਟਾਂ ਇੰਨੀਆਂ ਘਟੀਆਂ ਕਿਉਂ ਹੈ? ਬਹੁਤ ਕਾਰਨ ਹੈ ਕਿ ਚੋਣ ਹੋਣਾ ਹੈ, ਉਹਦੀਆਂ ਵੋਟਾਂ ਬਣਾਉਣ ਦੀ ਦਿਲਚਸਪੀ ਕਿਹਨੂੰ ਰਹਿ ਜੂਗੀ? ਆ ਲੰਗਰ ਹਾਲ ਹੈ ਜਾਂ ਉਧਰ ਹੈਗਾ, ਜੰਗ ਲੜੀ ਮੁਗਲਾਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਬਣੀ? ਇਹ ਕਿਵੇਂ ਬਣੀ? ਤੁਹਾਡੇ ਬਜ਼ੁਰਗਾਂ ਨੇ ਇਹ ਬਣਾਈ ਹੈ। ਕੀ ਸੋਚ ਸੀਗੀ? ਨਿਧਾਨ ਆ ਗਿਆ।
ਮੇਰੀ ਭੈਣ ਸੀ। ਇਹਨਾਂ ਭੈਣ ਜੀ ਬਾਰੇ ਦੱਸ ਦੇਣਾ, ਤਿੰਨ ਭਰਾ ਤਿੰਨ ਭਰਾ ਇੱਕ ਬਾਪ ਇਹਨਾਂ ਨੇ ਇਹਨਾਂ ਨੇ ਸਾਰੇ ਪਰਿਵਾਰ ਨੂੰ ਪਾਲਿਆ ਤੇ ਸਾਂਭਿਆ, ਤੇ ਉਸ ਤੋਂ ਬਾਅਦ ਇਹ ਤੁਹਾਡੇ ਬੋਲੇ ਸੋ ਨਿਹਾਲ।
ਫਤਿਹ ਜੀ।
ਵਾਹਿ ਖਾਲਸਾ।
ਅੱਜ ਧਾਰਮਿਕ ਇਕੱਠ ਕੀਤਾ, ਕਿਸ ਸੰਬੰਧ ਕੀਤਾ ਗਿਆ?
ਅੱਜ ਜਿਹੜੀ ਸਾਡੀ ਜਮਹੂਰੀਅਤ ਜਾਂ ਚੋਣਾਂ ਦਾ ਸਿਲਸਿਲਾ ਭਾਰਤ ਸਰਕਾਰ, ਪੰਜਾਬ ਸਰਕਾਰ ਨੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਬੰਦ ਕੀਤਾ ਹੋਇਆ, ਜਿਸ ਕਰਕੇ ਗੁਰੂ ਘਰ ਤੇ ਸੰਗਤ ਦੇ ਵਿੱਚ ਮੇਲ ਨਹੀਂ ਹੋ ਸਕਿਆ ਹੈਗਾ ਔਰ ਗੁਰੂ ਘਰ 'ਚ ਬਹੁਤ ਕੁੜੱਤਣਾਂ ਤੇ ਗਲਤੀਆਂ ਹੋਈਆਂ, ਜਿਵੇਂ ਕਿ ਬਰਗਾੜੀ ਦੇ ਵਿੱਚ ਉੱਥੇ ਮਾਫੀਨਾਮੇ ਦਿੱਤੇ ਗਏ ਹੈ, ਉੱਥੇ ਦਾ ਸਰਕਾਰ ਨੇ ਕੋਈ ਇਨਸਾਫ ਨਹੀਂ ਦਿੱਤਾ, ਤਿੰਨ ਸੌ ਅਠਾਈ ਸਰੂਪ ਗਾਇਬ ਹੋ ਗਏ, ਉਹਦਾ ਵਿੱਚ ਕੋਈ ਕੇਸ ਨਹੀਂ ਦਰਜ ਕੀਤਾ। ਇਸ ਤੋਂ ਇਲਾਵਾ ਜਿਹੜਾ ਪੀਟੀਸੀ ਚੈਨਲ ਨੇ ਕਬਜ਼ੇ ਕਰਕੇ ਗੁਰਬਾਣੀ ਦੇ ਕੀਰਤਨ ਦਰਬਾਰ ਦੇ ਪੈਸੇ ਵਸੂਲੇ ਹੈ, ਇਹ ਸਾਰੀਆਂ ਚੀਜ਼ਾਂ ਜੇ ਚੋਣ ਸਮੇਂ ਸਿਰ ਹੁੰਦੇ ਰਹਿੰਦੇ ਤਾਂ ਸਿੱਖ ਆਪਣੇ ਆਪ ਹੱਲ ਕਰਦੇ, ਨਾ ਕਿ ਸਾਨੂੰ ਅੱਜ ਧਰਨੇ, ਪ੍ਰੋਟੈਸਟ, ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ।
ਇਹ ਸੁਖਬੀਰ ਸਿੰਘ ਬਾਦਲ ਵੱਲੋਂ ਬਹੁਤ ਲੇਟ ਮਾਫੀਨਾਮਾ ਪੇਸ਼ ਕੀਤਾ ਗਿਆ, ਤਾਂ ਕੀ ਕਾਰਨ ਰਿਹਾ?
ਇਹ ਚੋਣ ਨਹੀਂ ਹੋਏ, ਸੰਗਤ ਦਾ ਗੁੱਸਾ, ਸੰਗਤ ਦੀ ਤਬਦੀਲੀ ਦੀ ਭਾਵਨਾ ਇਸ ਸੰਸਥਾ ਦੇ ਵਿੱਚ ਮੂਹਰੇ ਆਉਣ ਨਹੀਂ ਦਿੱਤੀ। ਲਿਫਾਫੇ ਵਿੱਚੋਂ ਇਹਨਾਂ ਨੇ ਜਥੇਦਾਰ ਆਪਣੇ ਹੀ ਕੱਢ ਕੇ ਇਹ ਸਾਰੀਆਂ ਗੱਲਾਂ ਦਬਾ ਕੇ ਰੱਖੀਆਂ। ਭਾਰਤ ਨੇ ਬਹੁਤ ਵੱਡਾ ਨੁਕਸਾਨ ਸਿੱਖਾਂ ਦਾ ਕੀਤਾ ਹੈ, ਜਿਹੜਾ ਕਿ ਸਾਡੇ ਚੋਣ ਨਾ ਕਰਾ ਕੇ ਇਹਨਾਂ ਨੂੰ ਪਾਵਰ ਬਖਸ਼ੀ ਹੈ ਮਹੰਤਾਂ ਨੂੰ।
ਮਾਫੀਨਾਮਾ ਪੇਸ਼ ਕੀਤਾ ਗਿਆ, ਲੱਗਦਾ ਨਹੀਂ ਕਿ ਉਹਨਾਂ ਆਪਣੀ ਗਲਤੀ ਮੰਨੀ ਹੈ ਜੋ ਬੇਅਦਬੀਆਂ ਹੋਈਆਂ ਨੇ?
ਇਹ ਜਿੰਨੀ ਦੇਰ ਅਕਾਲ ਤਖਤ ਸਾਹਿਬ ਜਿਹੜਾ ਇਲਜ਼ਾਮ ਸੁਖਬੀਰ ਤੇ ਲਾਇਆ ਹੈ, ਲਿਖਿਤ ਰੂਪ ਨੂੰ ਸੰਗਤ ਨੂੰ ਨਹੀਂ ਪੇਸ਼ ਕਰਦੇ ਔਰ ਉਸ ਦਾ ਜੋ ਉਹਨਾਂ ਨੇ ਤਨਖਾਹ ਸਜ਼ਾ ਲਾਉਣੀ ਹੈ ਉਹ ਲਿਖਿਤ ਰੂਪ 'ਚ ਨਹੀਂ ਪੇਸ਼ ਕਰਦੇ, ਸਾਡਾ ਰਿਕਾਰਡ ਨਹੀਂ ਬਣਨਾ, ਅੱਗੇ ਤੋਂ ਲੀਡਰਾਂ ਨੂੰ ਇੱਕ ਸਟੈਂਡਰਡ ਬਣਾ ਕੇ ਨਹੀਂ ਮਿਲਣਾ ਹੈਗਾ। ਸੋ ਅਕਾਲ ਤਖਤ ਸਾਹਿਬ ਆਪਣਾ ਜਿਹੜਾ ਫੈਸਲਾ ਹੈ, ਹੁਕਮਨਾਮਾ ਹੈ, ਉਹ ਕਿਸ ਵਜ੍ਹਾ ਕਰਕੇ ਉਸ ਨੂੰ ਦੋਸ਼ੀ ਠਹਿਰਾਇਆ ਹੈ ਔਰ ਉਹਦੀ ਸਜ਼ਾ ਕਿਉਂ ਤੇ ਕਿਸ ਕਾਰਨ ਦਿੱਤੀ ਗਈ ਹੈ, ਜੇ ਮਿਸਾਲ ਖੜ੍ਹੀ ਕਰਕੇ ਇੱਕ ਰਿਕਾਰਡ ਸਿੱਖ ਕੌਮ ਨੂੰ ਦੇ ਦੇਣ ਤਾਂ ਅੱਗੇ ਤੋਂ ਮੇਰੇ ਵਰਗੇ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਪਰਹੇਜ਼ ਕਰਨ। ਪਰ ਜੇ ਇਹ ਗੁਪਤ ਰੂਪ 'ਚ ਹੀ ਮਾਫੀ ਮੰਗੀ, ਮਾਫੀ ਦਿੱਤੀ, ਇਹ ਨਹੀਂ ਪਤਾ ਕਿਸ ਚੀਜ਼ ਦੀ, ਇਹ ਨਹੀਂ ਪਤਾ ਕਿ ਕੀ ਉਹਨੂੰ ਦੋਸ਼ ਲਾਇਆ ਤੇ ਕੀ ਉਹਨੂੰ ਸਜ਼ਾ ਲੱਗੀ, ਤਾਂ ਇਹ ਕੋਈ ਮਿਸਾਲ ਖੜ੍ਹੀ ਨਹੀਂ ਰਹਿਣੀ।
ਪੰਦਰਾਂ ਸਤੰਬਰ ਨੂੰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੰਦਰਾਂ ਸਤੰਬਰ ਨੂੰ ਯੂਨਾਈਟਿਡ ਨੇਸ਼ਨਸ ਨੇ ਇੰਟਰਨੈਸ਼ਨਲ ਡੇ ਆਫ ਡੈਮੋਕ੍ਰੇਸੀ, ਜਮਹੂਰੀਅਤ ਦਾ ਦਿੱਤਾ ਹੈਗਾ। ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡੀ ਜਮਹੂਰੀਅਤ ਪਸੰਦ ਥਾਂ ਦੱਸਦਾ ਹੈ, ਪਰ ਭਾਰਤ ਨੇ ਸਾਡਾ ਧਰਮ ਤਬਦੀਲ ਕਰਤਾ। ਧਾਰਾ ਪੱਚੀ ਦੇ ਵਿੱਚ ਸਾਨੂੰ ਹਿੰਦੂ ਧਰਮ 'ਚ ਰਲਾਤਾ। ਉਸ ਤੋਂ ਉਪਰੰਤ ਜਿਹੜੀ ਸਾਡੀ ਜਮਹੂਰੀਅਤ ਜਾਂ ਚੋਣਾਂ ਦਾ ਸਿਸਟਮ ਉੱਨੀ ਸੌ ਪੱਚੀ 'ਚ ਚੱਲਿਆ ਸੀਗਾ, ਉਹ ਸੰਤਾਲੀ ਤੋਂ ਬਾਅਦ ਸਿਰਫ ਅੱਠ ਵਾਰੀ ਸਾਡੇ ਚੋਣ ਹੋਏ ਹੈ। ਭਾਰਤ ਦੀ ਅੱਜ ਬਵੰਜਾ ਤੋਂ ਹੁੰਦੇ ਹੋਏ ਲੋਕ ਸਭਾ ਅਠਾਰ੍ਹਵੀਂ ਬੈਠ ਰਹੀ ਹੈ। ਜਦ ਚੋਣ ਨਹੀਂ ਕਰਨੇ, ਲੋਕੀ ਅਵੇਸਲੇ ਹੋ ਜਾਂਦੇ ਹੈ, ਉਹ ਗੁਰੂ ਘਰ ਨਾਲ ਜੁੜਦੇ ਨਹੀਂ ਹੈਗੇ, ਉਹਨਾਂ ਦੀ ਲਗਨ ਨਹੀਂ ਰਹਿੰਦੀ, ਨੌਜਵਾਨ ਗੁਰੂ ਘਰ ਚਲਾਉਣੇ ਨਹੀਂ ਸਿੱਖਦੇ ਹੈਗੇ। ਇਹ ਇੱਕ ਸਾਜ਼ਿਸ਼ ਹੈ ਜਿਸ ਅਧੀਨ ਸਿੱਖਾਂ ਦਾ ਧਰਮ ਖਤਮ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਜਿਵੇਂ ਕਿ ਹਰਿਮੰਦਰ ਸਾਹਿਬ ਤੇ ਹਮਲੇ ਕਰਕੇ, ਚੁਰਾਸੀ 'ਚ ਸਾਡਾ ਘੱਲੂਘਾਰਾ ਕਰਕੇ ਇਹ ਲਗਾਤਾਰ ਭਾਰਤ ਸਾਨੂੰ ਖਤਮ ਕਰਨ ਦਾ ਯਤਨ ਕਰ ਰਿਹਾ।
ਧੰਨਵਾਦ।
ਹਾਂਜੀ, ਅੱਜ ਜਿੰਨੀ ਵੀ ਸ੍ਰੀ ਅਨੰਦਪੁਰ ਹਲਕੇ ਦੀ ਸੰਗਤ ਆਈ ਆ, ਇਹ ਆਪਣੇ ਚੈੱਕ ਨੰਬਰ ਜ਼ਰੂਰ ਲੈ ਕੇ ਜਾਣ ਤਾਂ ਜੋ।
ਥੋੜਾ ਪਿੱਛੇ।